ਹਾਂਜੀ, ਕਿਵੇਂ ਜੀ ਸਾਰੇ, ਕੀ ਹਾਲ ਚਾਲ ਆ ਸਾਰਿਆਂ ਦਾ? ਬਹੁਤ ਬਹੁਤ ਜੀ ਧੰਨਵਾਦ ਜੀ ਜਿਨ੍ਹਾਂ ਨੇ ਬਰਥਡੇ ਵਿਸ਼ ਕੀਤੀ ਆ। ਸੋ ਅੱਜ ਸਾਡਾ ਵਲੌਗ ਹੈਗਾ ਬਰਥਡੇ ਵਾਲਾ, ਜਿਵੇਂ ਕਿ ਥੰਬਨੇਲ ਤੁਸੀਂ ਦੇਖ ਹੀ ਲਿਆ, ਜੋ ਪ੍ਰੈਂਕ ਹੋਏ ਆ ਸਾਰੇ ਤੁਸੀਂ ਦੇਖ ਲਏ ਆ। ਬਰਥਡੇ ਦੇ ਪੂਰਾ ਐਂਟਰਟੇਨਮੈਂਟ ਹੋਇਆ ਜੀ, ਯਾਰਾਂ ਦੋਸਤਾਂ ਨੇ ਬਰਥਡੇ ਮਨਾਇਆ। ਬਾਕੀ ਪੂਰਾ ਵਲੌਗ ਸਾਡਾ ਚੈੱਕ ਕਰੋ ਬਰਥਡੇ ਵਾਲਾ। ਤੇ ਬਾਕੀ ਜਿਹੜੇ ਜਿਹੜੇ ਭਰਾਵਾਂ ਨੇ ਵਿਸ਼ਾਂ ਕੀਤੀਆਂ ਬਰਥਡੇ ਦੀਆਂ, ਬਹੁਤ ਬਹੁਤ thank you. ਜੇ ਕਿਸੇ ਦੇ ਮੈਸੇਜ ਦਾ ਰਿਪਲਾਈ ਨਹੀਂ ਕਰ ਪਏ ਤੇ ਉਹਨਾਂ ਨੂੰ ਸੌਰੀ ਆ ਜੀ। ਬਾਕੀ ਸਾਰਿਆਂ ਨੂੰ thank you ਆ ਜੀ ਜਿਹੜੇ ਜਿਹੜੇ ਭਰਾਵਾਂ ਨੇ ਵਿਸ਼ ਕੀਤੀ ਆ। ਤੇ ਸਾਡਾ ਇਹ ਵਾਲਾ ਪੂਰਾ ਵਲੌਗ ਵਾਚ ਕਰੋ। ਤੇ ਹੁਣ ਅੱਗੇ ਵਲੌਗ ਦੇ ਵਿੱਚ ਕੀ ਕੀ ਹੋਣਾ, ਆਜੋ ਤੁਹਾਨੂੰ ਦਿਖਾਉਂਦੇ ਆ ਵਲੌਗ, ਆਜੋ ਜੀ। ਲਓ ਜੀ, ਪਹਿਲਾ ਕੇਕ ਲੱਗੇ ਕੱਟਣ ਹਰਮਨ ਜੀ। ਕੇਕ ਆਪਣੇ ਕੋਲ ਅੰਮ੍ਰਿਤਸਰ ਤੋਂ ਵੀ ਇੱਕ ਆਇਆ, ਹਜੇ ਉਹ ਵੀ ਦਿਖਾਉਣਾ, ਪਤਾ ਨਹੀਂ ਕਿਹੜੇ ਵੀਰ ਨੇ ਭੇਜਿਆ, ਮੈਨੂੰ ਪਤਾ ਨਹੀਂਗਾ।
ਓਕੇ ਜੀ,
ਤੇ ਪਹਿਲਾ ਕੇਕ ਤੇਰੀ ਵੇਟ ਕਰਦੇ ਪਏ ਆ, ਹਰਮਨ ਭਾਈ ਦਾ ਕੱਟਾਂਗੇ, ਹਰਮਨ ਭਾਜੀ ਆਊਗਾ।
ਠੀਕ ਆ ਜੀ। ਬਹੁਤ ਬਹੁਤ ਧੰਨਵਾਦ ਭਰਾ ਦਾ।
ਭਾਜੀ ਜ਼ਿਆਦਾ ਧੰਨਵਾਦ ਮੇਰਾ ਗਗਨ ਭਾਜੀ ਦਾ, ਜਿਨ੍ਹਾਂ ਨੇ ਦੇਖੋ ਇਨਫਿਨਿਕਸ ਤੱਕ ਮਾਲ ਇਕੱਠਾ ਹੀ ਪਾ ਦਿੱਤਾ ਇਹਨਾਂ ਨੇ, ਤੇ ਕੰਪਨੀ ਡੁੱਬ ਚੱਲੀ ਨਾ ਬਚਾਉਂਦੇ। ਤੇ ਕੇਕ ਆ ਗਿਆ ਜੀ ਸੰਦੀਪ Cheema.
ਫੋਟੋ ਖਿੱਚਣਾ।
ਉਹ ਪਹਿਲਾਂ ਹਰਮਨ ਭਾਜੀ, ਨਹੀਂ ਨਹੀਂ, ਪਹਿਲਾਂ ਤੁਸੀਂ ਖਿਲਾਓ ਨਾ, ਮੈਂ ਹੁਣ ਕੱਟਣ ਡਿਆ ਸਾਰੇ।
ਤੁਸੀਂ ਲਓ ਪਹਿਲਾਂ, ਤੁਸੀਂ ਲਓ, ਤੁਸੀਂ ਲਓ ਪਹਿਲਾਂ।
ਇੱਧਰ ਫੋਟੋ ਖਿੱਚ।
ਲਓ ਜੀ, Thank you ਜੀ, thank you.
ਚਲੋ ਜੀ।
ਕੁਝ ਲੈ ਕੇ ਆਈ ਆ ਗਿਫਟ, ਗਿਫਟ ਲਿਆਈ ਆ। ਵਾਹ ਜੀ ਵਾਹ, ਉਹ ਮੇਰੀ ਚੈਨ ਲਵਾਓਗੇ ਅੱਜ ਤੁਸੀਂ ਮੇਰੀ? ਨਹੀਂ, ਦੂਜੀ ਲਵਾ ਕੇ ਜੀ ਚਾਂਦੀ ਨੂੰ ਪਾਉਣਗੇ ਮੈਂ ਮੋਟੀ। Thank you ਪੁੱਤ, thank you, thank you ਮੰਮਾ ਤੇ ਹਰਗੁਣ, thank you. ਜਿਹੜੇ ਫੋਟੋ ਵਿੱਚ ਨਹੀਂ ਆਉਣ ਡੇ, ਅੱਜ ਕੋਈ ਕਾਰਨ ਬਣਿਆ ਹੈ। ਜਦ ਦਿਖਾਇਆ ਮਗਰ ਇੱਥੇ ਦਿਖਾਇਆ, ਕਹੇ ਦੋ ਜਣੇ ਮਗਰ ਬੈਠੇ ਹੀ ਕੀ ਕੀ ਕਰਦੇ ਨੇ।
ਚਲੋ।
ਆਪਾਂ ਇਹਦੇ ਦੀ ਵੀ ਬਣਾ ਦੇ ਸਾਲਾ, ਇਹ ਪਾ ਕੇ ਦੂਜੀ ਨਾ ਲਾ ਲਈ। ਲਓ ਜੀ, ਆ ਸੰਗਲ ਪਾਤਾ, ਅੱਜ ਤੋਂ ਮੈਂ ਹੋ ਗਿਆ ਕਾਬੂ ਆ ਗਿਆ, ਮੋਟਾ ਸਾਰਾ ਸੰਗਲ ਪੈ ਗਿਆ।
ਇਹ ਕੀ ਕਰ?
ਲੈ ਵੀ ਕਰਦੇ ਆ। ਲਓ ਜੀ, ਇਟਲੀ 'ਚ ਵੀ ਕੇਕ ਕੱਟਿਆ ਜਾ ਰਿਹਾ।
ਹੈਲੋ।
ਬਲੌਗ ਬਣਦਾ, ਬਲੌਗ ਦੇ ਵਿੱਚ ਤੁਹਾਨੂੰ ਵੀ ਲੈ ਲਿਆ ਆਪਾਂ ਸਾਰਿਆਂ ਨੂੰ।
ਹੈਲੋ।
ਆਹ ਦੇਖੋ, ਇਟਲੀ ਤੋਂ ਕਾਲ ਆਈ ਆ ਤੇ ਇਟਲੀ 'ਚ ਵੀ ਕੇਕ ਕੱਟ ਹੋ ਰਿਹਾ ਆ।
ਓਕੇ ਭਾਈ, ਭੇਜ ਜੱਸੀ, ਜਾਈ ਮਾੜਾ ਜਿਹਾ ਚਾਹ ਵਾਲੇ ਸੈਂਡਵਿਚ ਫੜ ਕੇ ਲਈ ਜਾਈ, ਜਾਈ, ਭੱਜ ਕੇ ਜਾਈ, ਮੈਂ ਮੈਨੂੰ ਸਕੈਨਰ ਭੇਜ ਦੇ।
ਤਿੰਨ ਤਿੰਨ ਕੇਕ ਤੇ ਚੌਥਾ ਇਟਲੀ 'ਚ ਕੱਟਿਆ ਗਿਆ ਅੱਜ। ਭਾਜੀ, ਤਿੰਨ ਕੇਕ ਕੱਟਦੇ ਸਵੇਰ ਦੇ। ਆ ਆਪਣੇ ਭਰਾ ਬੋਬੀ ਜਾਨੂ ਹੁਣੀ ਆਏ ਆ, ਇਹਨਾਂ ਨੇ ਕੋਈ ਪ੍ਰੈਂਕ ਕਰਨਾ ਆ ਤੇ ਲਪੇੜ ਲਪੂੜ ਨਾ ਦੇਣ ਕਿ ਹੈ ਬਚਾ ਲਓਗੇ।
ਸਾਈਡ ਤੇ। ਨਹੀਂ ਲਿਬੜਨ ਦਿੰਦੇ ਤੈਨੂੰ, ਨਹੀਂ ਲਿਬੜਨ ਦੇਣਾ।
ਤੇ ਜੱਸੀ ਜਾ ਇਹਨਾਂ ਦੀ ਵੀਡੀਓ ਬਣਾ ਕੇ ਲਿਆ, ਵਿੱਚ ਬੋਲੀ ਕਿ ਲਓ ਜੀ ਆਹ ਗੱਡੀ ਆ ਗਈ ਆ, ਇਹ ਕਿਉਂਕਿ ਧੱਕਾ ਕਰਨ ਦੀ ਸੋਚਦੇ ਪਏ ਆ। ਧੱਕਾ
ਉਹ ਆ ਗਏ ਜੱਸੇ ਹੁਣੀ, ਇਹ ਕੋਈ ਧੱਕੇ ਦੇ ਕੰਮ 'ਚ ਫਿਰਦੇ ਆ, ਧੱਕਾ ਕਰਨਾ ਇਹਨਾਂ ਨੇ ਭਾਜੀ ਵੱਲ ਕੋਈ।
ਇਹ ਬਣਦਾ ਪਿਆ ਵਲੌਗ ਚੀਮੇ ਦਾ ਵਲੌਗ।
ਆ ਆ ਗਏ ਜੀ ਜਾਨੂ ਭਾਜੀ ਹੁਣੀ।
ਮਾੜਾ ਜਿਹਾ ਚੀਮੇ ਨੂੰ ਕਰਦੇ ਸਾਈਡ ਤੇ ਤੇ ਉਹਦੇ ਨਾਲ ਹੋਣ ਲੱਗਾ ਪ੍ਰੈਂਕ। ਮਾੜਾ ਜਿਹਾ ਕਹਿ ਦੇ ਸਿੱਧਾ ਮੂੰਹ ਤੇ ਕਹਿ ਕੇ ਕਰਾਂਗੇ
ਕੋਈ ਨਹੀਂ, ਆਜੋ ਆਜੋ
ਤੁਸੀਂ ਵੀ ਰੈਡੀ ਆ?
ਪ੍ਰੈਂਕ।
ਤੁਸੀਂ ਵੀ ਰੈਡੀ ਭਾਜੀ?
ਆਜੋ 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 ਆਜੋ।
ਸਿੱਧਾ ਮੂੰਹ ਤੇ ਕਹਿ ਕੇ ਪ੍ਰੈਂਕ ਕਰਾਂਗੇ।
ਆਜੋ ਆਜੋ ਆਜੋ।
ਹੋਰ ਆਪਣੇ ਨਾਲ ਓਏ ਹੋਰ ਨਾ ਆਪਣੇ ਨਾਲ ਪ੍ਰੈਂਕ ਹੋ ਜੇ।
ਆ ਆਉਂਦੇ ਤੁਰੇ ਪ੍ਰੈਂਕ ਦੇ ਕੰਮ 'ਚ।
ਬਣਾ ਲਈ ਜੋ
ਹੈਪੀ ਬਰਥਡੇ ਭਾਜੀ, ਮੁਬਾਰਕਾਂ ਜੀ ਬਹੁਤ ਬਹੁਤ।
ਹੈਪੀ ਬਰਥਡੇ ਕਰਾਂਗੇ, ਫਿਰ ਪ੍ਰੈਂਕ ਕਰਾਂਗੇ। ਪਹਿਲਾਂ ਹੈਪੀ ਬਰਥਡੇ ਭਾਜੀ, ਹੈਪੀ ਬਰਥਡੇ,
ਕਿਵੇਂ ਕਿੰਦੇ, ਕੀ ਹਾਲ ਚਾਲ
ਧੰਨਵਾਦ।
ਹੈਪੀ ਬਰਥਡੇ ਭਾਜੀ।
ਹੈ?
ਔਰ ਜੀ ਚੀਮਾ ਭਾਈ ਤੋਂ ਦੂਰ ਦੂਰ ਤੱਕ ਦੁਆਵਾਂ ਆ ਰਹੀਆਂ ਹੈ ਚੀਮਾ ਭਾਜੀ।
ਇਹ ਭਾਜੀ ਮੇਰੇ ਨਾਲ ਨਾ ਚਾਰ ਪੰਜ ਸਾਲ ਤੋਂ ਜੁੜੇ ਆ। ਭਾਈ ਦੀ ਵੀ ਇੰਜਰੀ ਹੋ ਗਈ ਸੀ, ਹਸਪੀਟਲ ਸੀਗੇ ਉਦੋਂ ਆਪਾਂ ਡਰਾਅ ਕੱਢੀ ਦਾ, ਉਦੋਂ ਕਾਲ ਆਈ ਸੀ ਮੈਨੂੰ ਪਹਿਲੀ ਵਾਰ ਜਦੋਂ ਮਿਲੇ ਸੀ।
ਅੱਛਾ ਜੀ, ਅੱਛਾ ਅੱਛਾ। ਇਹ ਚੋਕਲੇਟ ਲੈ ਕੇ ਆਏ ਤੁਹਾਡੇ ਲਈ?
ਚੋਕਲੇਟ ਲੈ ਕੇ ਆਏ। ਮੈਂ ਆਪਣੇ ਪੇਜ ਤੇ ਇੱਕ ਭਾਈ ਦੀ ਵੀਡੀਓ ਪਾਈ, ਇਹਨਾਂ ਦੀ ਮੰਮੀ ਨਹੀਂ ਠੀਕ ਹੈਗੇ।
ਅੱਛਾ ਅੱਛਾ ਜੀ।
ਇਹ ਨਾ ਆਪਣਾ ਐਸਸੀ ਪਰਿਵਾਰ ਨੂੰ ਬਿਲੋਂਗ ਕਰਦੇ ਆ ਤੇ ਉਹ ਆਪਾਂ ਹੈਲਪ ਲਈ ਇੱਕ ਵੀਡੀਓ ਪਾਈ ਆ ਤੇ ਆਈਸੀਯੂ ਚ ਮਾਤਾ ਜੀ
ਹੂੰ, ਜ਼ਰੂਰ ਹੈਲਪ ਹੋਊਗੀ ਭਾਜੀ।
ਵਨ ਮੰਥ ਹੋ ਗਿਆ ਆਈਸੀਯੂ 'ਚ, ਮੈਂ ਆਪਣੀ ਗੱਡੀ ਵੀ ਗਿਰਵੀ ਰੱਖ ਦਿੱਤੀ ਆ ਉਹਦੇ ਹਾਲਾਤ ਲਈ।
ਹੈਗੇ ਆ। ਚਲੋ ਕੋਈ ਗੱਲ ਨਹੀਂ ਭਾਜੀ, ਉਹ ਤੇ ਹੁਣ ਮਾਲਕ ਨੇ ਜੋ ਚਾਹਿਆ ਉਹ ਠੀਕ ਹੋ ਜਾਣਾ, ਮਾਤਾ ਨੇ ਸੇਵਾ ਬਹੁਤ ਹੋਣੀ।
ਕੋਈ ਨਾ ਭਾਜੀ, ਹੋ ਜਾਣਾ ਠੀਕ।
ਬਾਕੀ thank you ਬੇਟਾ, ਬਹੁਤ ਬਹੁਤ ਸ਼ੁਕਰੀਆ। ਆਸ਼ਮਾ ਲਬੇੜਿਓ ਨਾ ਮੈਨੂੰ ਪਲੀਜ਼। ਕੀ ਤਿਆਰ ਕਰਦੀ, ਘੰਟਾ ਹੋ ਗਿਆ ਤੈਨੂੰ ਗੱਡੀ 'ਚ ਬੈਠੀ ਨੂੰ, ਕੀ ਤਿਆਰ ਕਰਦੀ ਪਈ ਸੀ ਤੂੰ? ਹੈਂ, ਆਓ ਮਗਰ ਚੱਲ ਜਾ।
ਭਾਬੀ ਕਿੱਥੇ?
ਓਏ ਆ ਲੈ ਜਾ ਭਰਾਵਾ, ਇਹ ਕੱਲ ਹੀ ਡਰਾਉਂਦੇ।
ਆ ਵੀਰ ਹੁਣੀ ਨੇ ਅੱਜ ਧੱਕਾ ਕਰਨਾ ਮੈਨੂੰ ਲੱਗਦਾ। ਨਾਲ ਬੜਾ ਨਾਲ ਬੜਾ
ਭਾਈ ਗਿੱਧਾ ਵੀ ਨਾਲ ਲਾ ਲਓ ਭਾਜੀ, ਗਿੱਧਾ ਵੀ ਨਾਲ।
ਕਹਿੰਦੇ
ਗਿੰਦੇ ਤੇਰੇ ਇਹਨਾਂ ਨੇ ਚੱਲ ਜਾਣਾ, ਤੇਰੇ ਬਾਅਦ ਚ ਚਪੇੜਾਂ ਬਹੁਤ ਪੈਣੀਆਂ ਤੇਰੇ ਤੇ ਭੀਰੀ ਤੇ। ਮੈਨੂੰ ਪਤਾ ਭੀਰੀ ਵੀ ਨਾਲ ਹੀ ਆ,
ਭਾਜੀ
ਕੱਲਾ ਉਹ ਬੰਦਾ ਤੁਹਾਡਾ ਖਰੀਦਿਆ ਨਹੀਂ, ਕੱਲਾ ਉਹ ਬੰਦਾ ਨਹੀਂ ਖਰੀਦਿਆ ਗਿਆ।
ਤੁਹਾਡੇ ਵੱਜਣੀਆਂ ਬਹੁਤ ਤੁਹਾਡੇ। ਹੈਂ, ਇਹ ਬੰਦਾ ਤੇ ਫਿਰ ਮੇਰੇ ਨਾਲ ਆ।
ਬੋਈ ਸਾਡੇ ਨਾਲ ਰਲਿਆ ਆ, ਬੋਈ ਰਲ ਗਿਆ ਸਾਡੇ ਨਾਲ।
ਬੋਬੀ ਤੂੰ ਤੇ ਨੀ ਨਾਲ ਰਲਿਆ ਨਾ?
ਇਹ ਬੋਬੀ ਨੂੰ ਪਤਾ ਹੈ।
ਬੋਬੀ ਤੂੰ ਭਰਾ ਨਾਲ ਹੀ ਆ ਨਾ, ਮੈਨੂੰ ਕੋਈ ਹੱਥ ਤੇ ਨਾ ਲਾ ਜੂ।
ਹੱਥ ਵਾਲਾ ਕੰਮ ਹੀ ਨਹੀਂ ਹੋਣਾ।
ਲੈ ਬੋਬੀ ਕਹਿੰਦਾ ਤੈਨੂੰ ਟੱਚ ਨਹੀਂ ਕਰ ਸਕਦਾ।
ਤੇ ਟੱਚ ਵਾਲਾ ਕੰਮ ਹੀ ਨਹੀਂ ਹੋਣਾ।
ਅਕਸ਼ੇ ਤੂੰ ਮੇਰੇ ਸਾਥ ਆ ਨਾ?
ਆਹੋ, एनी टाइम, ट्वेंटी फोर आवर, चौबीस घंटा आपके साथ।
ਕੋਈ ਜ਼ਬਰਦਸਤੀ ਤੈਨੂੰ ਮੇਰੇ ਸਾਥ ਕੌਣ ਹੈ? ये बंदे ये बंदे कोई प्रैंक सोच के आए हैं, मेरे मेरे साथ प्रैंक करेंगे
ਉਹ ਤੂੰ ਲਪੇਟ ਦੇ, ਹੱਥ ਪਤਾ ਹੀ ਆ।
कोई बात नहीं।
तो ਬਚਾ ਲਈ ਮੈਨੂੰ ਮੇਰਾ ਭਰਾ, ਠੀਕ ਆ? ਅਕਸ਼ੇ ਅਕਸ਼ੇ ਇਕੱਲਾ ਨਹੀਂ ਆਇਆ, ਨਾਲ ਮੰਮੀ ਵੀ ਆਈ ਅਕਸ਼ੇ ਦੀ।
मम्मी भी आई है, दोनों सपोर्ट में आए पाजेगा। कोई भी प्रैंक करेगा तो फिर आप मिलके हैंडल कर लेंगे फिर आपा।
ਹਾਂ, ਮੇਰੀ ਸਪੋਰਟ ਚ ਆਏ ਆ ਦੋਨੇ। ਲੈ ਬਸ ਉਹ ਨਾਲ ਚੁੰਨੀ ਲੈ ਕੇ ਆਇਆ, ਕਹਿੰਦਾ ਤੇਰੇ ਤੇ ਓਏ ਉਹ ਕੀ ਕੱਢਣ ਲੱਗਾ ਜੇਬ ਚੋਂ।
ਇਹ ਬਿੱਲੀ ਕੋਟੇ ਇਹਦੇ ਨਾਲ ਹੀ ਹੋਣੀ, ਚੁੰਨੀ ਇਹਦੇ ਵਾਲੀ ਪਾ ਕੇ।
ਤੁਸੀਂ ਮੇਰੇ ਲਈ ਪ੍ਰੈਂਕ ਸੋਚ ਕੇ ਆਏ ਆ, ਮੈਂ ਉਲਟਾ ਤੁਹਾਡੇ ਲਈ ਵੀ ਕੋਈ ਪ੍ਰੈਂਕ ਸੋਚਿਆ,
ਆ ਵੀ ਖੋਲ, ਦੋਨੇ ਸੇਮ ਹੀ ਆ।
ਨੋ ਵਰੀਜ਼ ਭਾਜੀ।
ਠੀਕ ਆ?
ਭੱਠੇ ਤੋਂ ਆਇਆ।
ਗੁਰਲੀਨ ਬੋਦਾ ਫੋਨ ਆਇਆ।
ਗੁਰਲੀਨ ਦਾ ਫੋਨ ਵੀ ਚੱਕ ਲੈਂਦੇ ਆ। ਬਾਕੀ ਜੇ ਮੇਰੇ ਨਾਲ ਕੋਈ ਨੁਕਸਾਨ ਵਾਲਾ ਕੰਮ ਹੋ ਗਿਆ, ਮੈਂ ਮਾਸਟਰ ਬੜਾ ਨੁਕਸਾਨ ਕਰਨਾ ਅੱਜ।
ਲਿਆਓ, ਗੱਲ ਕਰੋ। ਹਾਂ ਕਿੰਨਾ ਇਹ ਕੀ ਭੱਜ ਜਾਣ ਵਾਣ ਇੱਕੋ ਜਿਹੀ ਆ।
ਮੈਂ ਗਿੱਲਾ ਪ੍ਰੈਂਕ ਸੋਚਿਆ ਤੁਹਾਡੇ ਲਈ, ਮੈਂ ਗਿੱਲਾ ਮੈਂ ਗਿੱਲਾ ਪ੍ਰੈਂਕ ਸੋਚਿਆ ਗਿੱਲਾ।
ਕੋਈ ਚੱਕਰ ਨਹੀਂ,
ਤੇ ਇਹ ਬੰਦੇ ਵੀਡੀਓ ਦਿਖਾਉਣ ਨਹੀਂ ਆਉਂਦੇ, ਇਹਦੇ ਨਾਲ ਸਤਾਰਾਂ ਅਠਾਰਾਂ ਜਾਣੇ ਇੱਧਰ ਇੱਧਰ ਉੱਧਰ ਖੜੇ ਆ।
ਕੋਈ ਕੋਈ ਚੱਕਰ ਹੀ ਨਹੀਂ। ਕੀ ਕਰ ਲੋਗੇ? ਵੱਧ ਤੋਂ ਵੱਧ ਨਾਲੇ 'ਚ ਗੋਤੇ ਦੇ ਲੋਗੇ, ਹੋਰ ਇੱਧਰ ਉੱਤੇ ਗੱਲਾਂ ਕੀ ਕਰ ਲੋਗੇ?
ਉਹੀ ਤੇ ਨਾਲੇ 'ਚ ਗੋਤੀ ਰੀਣ ਵਾਲਾ ਕੰਮ ਦੇ ਲਾ, ਤੁਸੀਂ ਨਾਲੇ 'ਚ ਗੋਤਿਆਂ ਦਾ ਬੜਾ ਖਤਰਨਾਕ ਕੰਮ ਹੋ ਜਾਣਾ।
ਗਾਇਸ, ਆਪਾਂ ਪਤਾ ਕੀ ਕਰਨਾ, ਇਹਨਾਂ ਨੇ ਸਾਡੇ ਨਾਲ ਪ੍ਰੈਂਕ ਸੋਚਿਆ, ਆਪਾਂ ਇਹਨਾਂ ਨਾਲ ਪ੍ਰੈਂਕ ਕਰਨਾ ਹੈ। ਬਹੁਤ ਤਕੜਾ ਪ੍ਰੈਂਕ ਸੋਚਿਆ ਪਿਆ ਆਪਾਂ, ਤੇ ਜੋ ਵੀ ਇਹਨਾਂ ਦੇ ਪ੍ਰੈਂਕ ਤੋਂ ਬਾਅਦ ਆਪਣਾ ਬਹੁਤ ਤਕੜਾ ਪ੍ਰੈਂਕ ਆ, ਤੇ ਉਹ ਵੀ ਤੁਹਾਨੂੰ ਪਤਾ ਲੱਗ ਜਾਊਗਾ ਮੌਕੇ ਤੇ ਕੀ ਕਰਨਾ ਪਿਆ।
ਉਹ ਬੰਦੇ ਸੌਂਦੇ ਪਏ ਆ। ਆਰਬੀ ਦੇ ਮੈਨੂੰ ਪਹਿਲਾਂ।
ਲਓ ਜੀ, ਆਪਾਂ ਵੀ ਆਪਣੀ ਪੂਰੀ ਤਿਆਰੀ ਦੇ ਵਿੱਚ ਆ ਤੇ ਆਸ਼ਮਾ ਮਗਰ। ਆਪਾਂ ਆਸ਼ਮਾ ਤੋਂ ਪਰਦਾ ਆਸ਼ਮਾ ਤੋਂ ਪਰਦਾ ਰੱਖਿਆ, ਆਪਾਂ ਹੌਲੀ ਹੌਲੀ ਬੋਲਣ ਡੇ ਆ। ਤੇ ਆ ਜਿਹੜੇ ਬੰਦੇ ਆ, ਜਿਹੜੀ ਟੀਮ ਮੇਰੀ ਆ ਜੀ, ਜਾਨੂ ਆਪਣੀ ਟੀਮ ਲੈ ਕੇ ਆਇਆ। ਜੇ ਮੇਰੇ ਨਾਲ ਕੁਝ ਧੱਕਾ, ਤੂੰ ਦੋਨੇ ਪਾਸੇ ਆ ਨਾ, ਬਸ ਤੂੰ ਸਾਡੇ ਵਾਲੇ ਪਾਸੇ ਰਹੀਂ ਬਸ। ਹੈਂ, ਸਾਡੇ ਨੂੰ ਬਹੁਤ ਤਗੜਾ ਕੰਮ ਆ, ਲਵੇੜਦੇ ਨਹੀਂ, ਲਵੇੜਦੇ ਨਹੀਂ ਆਪਾਂ ਵੀ ਕਿਸੇ ਨੂੰ। ਨਹੀਂ ਨਹੀਂ ਨਹੀਂ, ਲਵੇੜਦੇ ਨਹੀਂ ਕਿਸੇ ਨੂੰ। ਜੇ ਅਸੀਂ ਲਿਬੜੇ ਤੇ ਫਿਰ ਜ਼ਿਆਦਾ ਲਿਬੜਦੇ ਆ ਉਹ।
ਫੇਰ ਛੱਪੜ 'ਚ ਹੀ ਸੁੱਟਣੇ ਸਾਰੇ।
ਕਹਿੰਦੇ ਕਿ ਜੱਸੇ ਦੀਆਂ, ਬਸ ਜੱਸੇ ਦੇ ਉੱਤੇ ਜ਼ਿਆਦਾ ਕਨਸੈਂਟਰੇਟ ਰੱਖਣਾ ਤੁਸੀਂ, ਠੀਕ ਆ? ਮੈਂ ਕਹਿੰਦਾ ਜਿਹੜਾ ਪ੍ਰੈਂਕ ਚਾਲੂ ਹੋ ਗਿਆ ਨਾ ਆਪਣਾ, ਜਦੋਂ ਮੈਂ ਤੇ
ਲਪੇਟਣਾ ਸ਼ੁਰੂ ਕੀਤਾ, ਉਹ ਨਾਲ ਹੀ ਛੱਪੜ 'ਚ ਸਾਹਮਣੇ।
ਜੇ ਜੇ ਤੇ ਇਹਨਾਂ ਨੇ ਮੈਨੂੰ ਲਬੇੜਿਆ ਨਾ ਆਸ਼ਮਾ, ਜੇ ਮੈਨੂੰ ਇਹਨਾਂ ਨੇ ਲਬੇੜਿਆ, ਮੈਂ ਇਹਨਾਂ ਨੂੰ ਕਿਹਾ ਤੁਸੀਂ ਚੱਕ ਚੱਕ ਕੇ ਛੱਪੜ 'ਚ ਸੁੱਟਣੇ ਆ ਬਸ। ਬਾਕੀ ਜਦੋਂ ਉਹਨਾਂ ਦੀ ਕਾਰਵਾਈ ਸ਼ੁਰੂ, ਸੁੱਕੀ ਕਾਰਵਾਈ ਸ਼ੁਰੂ ਹੋ ਗਈ, ਤੁਸੀਂ ਵੀ ਸੁੱਕੀ ਕਾਰਵਾਈ ਸ਼ੁਰੂ ਕਰ ਦੇਣੀ ਆ। ਅੱਜ ਅੱਜ ਪਤਾ ਲੱਗੂਗਾ ਬੈਲੀਆਂ ਦੇ ਜ਼ੋਰ ਦਾ ਪ੍ਰੈਂਕ ਨੂੰ ਪ੍ਰੈਂਕ। ਹੁਣ ਅਸੀਂ ਬਾਹਰ ਚੱਲੇ ਆ ਕੇਕ ਕੱਟਣ, ਤੇ ਇੱਕ ਮੇਰਾ ਕੈਮਰਾਮੈਨ ਆਊਗਾ ਜਿਹਦੇ ਕੋਲ ਫੋਨ ਹੋਣਾ ਮੇਰਾ, ਬਾਕੀ ਵੇਖਦੇ ਆ। ਉਹ ਦੂਜਾ ਕਿਵੇਂ ਯਾਰ, ਤੇਰੇ ਨਾਲ ਕੋਈ ਫੋਟੋ
ਜਿਵੇਂ ਆ ਜਾ, ਜਿਵੇਂ ਆ ਜਾ।
ਇੱਕ ਆ ਆ ਚੀਮੇ ਦਾ ਮੁੰਡਾ।
ਉਹੀ ਮੈਂ ਕਹਿੰਦਾ ਤੂੰ ਫੋਟੋ ਹੈ ਹੀ ਨਹੀਂ ਯਾਰ।
ਮੈਂ ਤਾਂ ਲੱਭ ਬੜੀਆਂ ਮੇਰੀ ਫੋਟੋ ਤੋਂ ਫੋਟੋ ਖਿੱਚ ਕੇ ਪਾਈ ਤੇ
ਚਲ ਆ ਜਾਓ, ਆ ਜਾਓ, ਇੱਕ ਫੋਟੋ ਤੇ ਖਿੱਚੋ ਯਾਰ।
ਫੋਟੋ ਹੀ ਹੋਣੀ ਕੋਈ ਯਾਰ। ਫੋਟੋ ਖਿੱਚੀ ਯਾਰ।
ਆਹ ਵਾਲੇ
ਮੇਰਾ ਬਲੌਗ ਚ ਨਾ ਆਏ ਕੁਝ।
ਹੈਪੀ ਬਰਥਡੇ to you.
ਚੱਲ ਦੁਬਾਰਾ ਬਲੌਗ ਦਾ।
ਤੂੰ ਵੀ ਲਈ ਜਾ ਏਦਾਂ ਜਿੱਦਾਂ ਇਹ ਘੁੰਮਦਾ ਪਿਆ ਉਦਾਂ।
ਨਹੀਂ ਭਾਜੀ, ਮੇਰੀ ਰੀਲ ਨਹੀਂ।
ਬਹੁਤ ਬਹੁਤ thank you ਜੀ ਸਾਰੇ ਭਰਾਵਾਂ ਦਾ।
ਲੋ ਜੀ ਭਾਜੀ, ਕੀ ਕਹਿਣਾ ਚਾਹੋਗੇ?
ਹੈਪੀ
ਓਏ ਹੋਏ,
ਓਹੋ, ਆਹ ਦੇਖ ਲੈ, ਗਲਤ ਕੀਤਾ ਸੀ, ਗਲਤ ਕੀਤਾ ਨਾ,
ਇਹ ਕਿਹਦਾ ਪਲਾਨ ਸੀ?
ਗਲਤ ਕੀਤਾ।
ਓ ਮਾਈ ਗੋਡ, ਓਏ ਹੋਏ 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 ਮੇਰੇ ਰੱਬਾ।
ਬਸ ਬਸ ਕਰ, ਬਸ ਕਰ, ਬਸ ਕਰ।
ਆਪਾਂ ਬਾਹਰ ਆ ਗਏ, ਆਪਾਂ ਨੂੰ ਪਤਾ ਹੀ ਨਹੀਂ ਗੱਲ ਦਾ ਕਿਸੇ ਦਾ।
ਯਾਰ, ਗਲਤ ਕੀਤਾ ਤੁਸੀਂ।
ਆ ਫੋਟੋ ਖਿੱਚ ਲੈ ਸਾਹਮਣੇ ਦੀ।
ਜੱਸੇ ਨੇ,
ਉਹ ਭਾਜੀ ਲਾਏ ਹੋਣਾ, ਲਾਏ ਹੋਣਾ, ਫੋਟੋ ਖਿੱਚ ਲੈਂਦਾ ਫਿਰ।
ਜੱਸੇ ਦੇ ਕੰਮ ਹੀ।
ਨਾ ਵੀ ਆਪਾਂ ਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ।
ਆ ਜਾ, ਫੋਟੋ ਖਿਚਾ ਲਾ ਹੁਣ,
ਚੱਲ ਫੋਟੋ ਖਿੱਚ।
ਨਹੀਂ ਭਾਜੀ, ਡਰ ਲੱਗਦਾ।
ਫੋਟੋ ਤੇ ਖਿਚਾ ਲਾ, ਡਰ ਕਾਹਦਾ ਲੱਗਦਾ?
ਪਾ- ਗਲ ਚ ਪਾ, ਗਲ ਚ ਉਹਦੇ।
ਉਹ ਜੀ ਜੱਸਾ ਡਿੱਕੇ ਆ ਗਿਆ, ਜੱਸਾ ਡਿੱਕੇ ਆ ਗਿਆ, ਜੱਸਾ ਡਿੱਕੇ ਆ ਗਿਆ, ਜੱਸਾ ਡਿੱਕੇ ਆ ਗਿਆ।
ਐਨੇ ਚੰਗੇ ਆਲੂ ਆਲੂ ਕੰਮ ਕਰ।
ਨਹੀਂ ਚੱਲਣੀ, ਨਹੀਂ ਚੱਲਣੀ, ਨਹੀਂ ਚੱਲਣੀ
ਨਹੀਂ ਨਹੀਂ ਡਰਨਾ, ਇਹ ਚੱਲਣੀ ਨਹੀਂ, ਇਹ ਚੱਲਣੀ ਨਹੀਂ, ਡਰਨਾ।
ਜੱਸੇ, ਨਹੀਂ ਚੱਲਣੀ।
ਓਏ ਚੱਲਣੀ ਨਹੀਂ। ਜੱਸਾ, ਗੱਡੀ 'ਚ ਰੱਖ ਲੈਣੀ, ਗੱਡੀ 'ਚ ਰੱਖ ਕੇ ਆਈ।
ਲਓ ਜੀ, ਕੁੱਕੜ ਪਰ ਬੰਬ ਸੀਗੇ ਬਟ ਚੱਲੇ ਨਹੀਂ ਇਹ, ਤੁਸੀਂ ਚਲਾਏ ਨਹੀਂ ਭਾਜੀ।
ਉਹ ਉਹ ਹਰ ਗੁਣ ਰੋ ਪਿਆ।
ਉਹ ਚੱਲੇ ਹੀ ਨਹੀਂ। ਚਲੋ ਬਣਾਓ ਭੈਣ।
ਲਓ ਜੀ, ਵੀਰੀ ਕਿੱਥੇ ਆ?
ਮੈਨੂੰ ਤਾਂ ਬਹੁਤ ਲਵੇੜਤਾ।
ਓ ਯਾਰ ਲਪੇੜ ਥੋੜਾ ਲੱਗਾ, ਫੋਟੋ ਖਿਚਾਉਣੀ ਸਾਹਮਣੇ ਦੀ ਯਾਰ।
ਉਹ ਚੱਕ ਤੁਹਾਡੇ ਮਾਰ।
ਆਇਓ ਭਾਈ।
ਚਲੋ
ਓਏ ਹੋਏ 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 ਹੋਏ, ਕੀ ਹੋ ਗਿਆ? ਕੀ ਹੋ ਗਿਆ ਜੱਸੇ?
ਆ ਕੀ ਹੋ ਗਿਆ?
ਇਹ ਕੰਮ ਕੇਕੋ ਕੇਕੀ ਹੋ ਗਿਆ, ਇਹ ਕੰਮ ਕੇਕੋ ਕੇਕੀ ਹੋ ਗਿਆ, ਇਹ ਕੰਮ ਕੇਕੋ ਕੇਕੀ ਹੋ ਗਿਆ। ਓਏ ਹੋਏ ਹੋਏ,
ਮਾਰਨਾ ਹੀ ਛੱਡਮਾ,
ਜੱਸਾ ਭੱਜ ਗਿਆ।
ਛੱਡਮਾ ਮਾਰਨਾ ਹੀ।
ਕੀ ਹੋਇਆ ਜੱਸੇ ਭਾਜੀ?
ਉਹ ਅੱਖ ਤੇ ਉਂਗਲ ਵੱਜੀ ਬੜੀ ਜ਼ੋਰ ਦੀ ਉਹਦੀ।
ਓਹੋ, ਕੇਕ ਨਾਲ ਲਵੇੜਤਾ ਸਾਰਾ।
ਉਹ ਤਾਂ ਲਿਬੜ ਕੇ ਕੋਈ ਚੱਕਰ ਨਹੀਂ, ਪਰ ਅੱਖ ਤੇ ਬੜੀ ਜ਼ੋਰ ਦੀ ਵੱਜੀ।
ਹੱਥ ਵੱਜਾ ਅੱਕ ਤੇ।
ਹਾਂ।
ਅੱਛਾ ਚਲੋ ਆਜੋ।
ਲੱਗਣ ਦਿਆ।
ਜੱਸੇ ਦੇ ਚਪੇੜੇ ਜਾਂਦੇ ਵੱਜਾ ਕੇਕ। ਤੁਸੀਂ ਤਾਂ ਤਿਆਰੀ ਆ ਤੁਹਾਡੇ ਨਾਲ ਯਾਰ, ਸਾਡੇ ਨਾਲ ਔਖੇ ਆ। ਲਓ ਜੀ,
ਹਾਂਜੀ,
ਉਹ ਸੋਨੂ ਭਾਜੀ ਚੱਲ ਜਾ ਯਾਰ।
ਹਾਂਜੀ ਨੇੜੇ ਆ।
ਉਹ ਮੇਰੀ ਗੱਲ ਸੁਣੋ, ਹੁਣ ਕੇਕ ਵੇਸਟ ਨਾ ਕਰੋ, ਕੱਟ ਵੀ ਲਈਏ।
ਕੀ ਕਹਿਣਾ ਚਾਹੁੰਦੇ?
ਕੋਈ ਨਹੀਂ ਕਹਿਣਾ ਚਾਹੁੰਦੇ, ਬਸ ਠੀਕ ਆ। ਹੈਪੀ ਬਰਥਡੇ ਭਾਜੀ। ਹੁਣ ਕੱਟੋ ਯਾਰ, ਹੁਣ ਬਸ ਹੱਥ ਮੂੰਹ ਧੋ ਲਓ ਮਾੜਾ ਜਿਹਾ।
ਆ ਕੀ ਹੋਇਆ?
ਨਹੀਂ, ਤੁਹਾਡੇ ਕੁੱਕੜ ਭੁੱਖੇ ਆ ਵੀਰੇ, ਤੁਹਾਡੇ ਕੁੱਕੜਾਂ ਨੂੰ ਖਾਣਾ ਦਾ ਮਿਲਿਆ।
ਉਹ ਕੱਪੜਾ ਲਿਆ ਸਾਫ਼ ਕਰਨ ਲਈ। ਆਪਣੇ ਦੋਨਾਂ ਦਾ ਸੀਗਾ, ਹੁਣ ਹੁਣ ਕਿਸੇ ਦਾ ਨਹੀਂਗਾ, ਆਪਣੇ ਦੋਨਾਂ ਦਾ ਹੀ। ਚੱਲ ਕੋਈ ਗੱਲ ਨਹੀਂ, ਆਪਣੇ ਦੋਨਾਂ ਦਾ ਸੀਗਾ ਯਾਰ, ਹੁਣ ਨਹੀਂ ਕਰਨਾ।
ਚਲ ਠੀਕ ਹੈ ਭਾਈ, ਤੁਸੀਂ ਜੋ ਕਹਿਤਾ
ਹਾਂ ਨਹੀਂ ਬਸ ਯਾਰ,
ਚੱਲ
ਸਿਰ ਮੱਥੇ।
ਚਲੋ ਕੱਢੋ ਕੇਕ ਕੱਟੀਏ ਯਾਰ।
ਬਸ ਪੱਗ ਸਾਫ਼ ਕਰ ਦੇ ਇਕੱਲੀ।
ਸਾਫ਼ ਕਰ ਲਾ ਲੈ, ਪੱਗ ਸਾਫ਼ ਹੀ।
ਚਲੋ ਮਾਸਟਰ ਅੰਦਰ ਚਲ ਗਿਆ।
ਮਾਰਨ ਵਾਲੇ ਬਣੋ, ਅਸੀਂ ਅੰਦਰੋਂ ਵੀ ਸਾਫ਼ ਕਰ ਲਾਂਗੇ ਸਵੇਰ ਨੂੰ।
ਆ ਮੈਨੂੰ ਵੀ ਸਾਫ਼ ਕਰੋ ਓਏ।
ਉਹ ਬਣਾਈ ਬੜਾ ਲੈ, ਫੋਨ ਹੀ ਬੜੇ ਚੱਲਦੇ ਪਏ।
ਬਸ
ਬਲੌਗ
ਪਤਾ ਨਹੀਂ ਨਾ ਕਿੱਧਰੋਂ ਬੰਬ ਚੱਲ ਜਾਣਾ, ਕਿੱਧਰ ਨੂੰ।
ਨਹੀਂ, ਹੁਣ ਨਹੀਂ ਚੱਲਦਾ।
ਨਹੀਂ ਲਪੇੜਦੇ, ਹੁਣ ਨਹੀਂ ਲਪੇੜਦੇ।
ਨਹੀਂ ਹੁਣ ਨਾ ਬਈ, ਬਸ ਦੁਕਾਨ 'ਚ ਗੱਲ ਪਿਆ।
ਲਓ ਜੀ, ਹੁਣ ਅਗਲੀਆਂ ਪਲੈਨਿੰਗਾਂ ਪਤਾ ਨਹੀਂ ਨਾ ਚੀਮਾ ਕਹਿੰਦਾ ਚੀਮਾ ਗੈਂਗ ਦੀ ਕੀ ਆ।
ਕੇਕ ਤਾਂ ਕੱਟੋ ਯਾਰ।
ਉਹ ਚੱਲੀ ਜਾਂਦੇ ਪਟਾਕੇ, ਚੱਲੀ ਜਾਂਦੇ ਪਟਾਕੇ ਕਹਿੰਦੇ। ਹੁਣ ਬਸ, ਹੁਣ ਨਾ ਯਾਰ ਕੇਕ ਖਰਾਬ ਕਰਿਓ।
ਹੁਣ ਨਹੀਂ, ਹੁਣ ਬਸ ਕਟਾਓ, ਆਪਾਂ ਵੀ ਜਾਣਾ ਆ ਛੇਤੀ।
ਚਲੋ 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 ਤੁਸੀਂ ਆਜੋ ਸਾਰੇ ਜਣੇ
ਹਾਂ, ਪਹਿਲਾਂ ਸਾਰੇ ਕਟਾ ਲਓ ਜੀ।
ਕਟਾ ਲਓ ਜੀ।
ਨੇੜੇ ਨੇੜੇ ਆਜੋ
ਉਹ ਮੈਂ ਨਹੀਂ ਨੇੜੇ ਆਉਣਾ ਹੁਣ।
ਯਾਰ, ਆ ਜਾ ਯਾਰ।
ਓ ਯਾਰ, ਪਹਿਲਾਂ ਗੱਲ ਸੁਣੋ, ਇਧਰਲੇ ਪਾਸੇ ਕੀ ਲਿਖਿਆ
ਮੇਰੇ ਤੇ ਨਾ
ਆ ਜਾਓ।
ਭਾਜੀ?
ਸੁੰਡੀ ਡਾਊਨ, ਪਤਾ ਨਹੀਂ ਸਾਲੇ ਐਵੇਂ ਨਾ ਰੱਖਿਆ ਸੁੰਡੀ।
ਉਹਦਾ ਕੀ ਮਤਲਬ? ਓਏ ਓਏ, ਆਹ ਕੀ ਪਟਾਕੇ ਚਲਾਈ ਜਾਂਦੇ ਤੁਸੀਂ?
ਤੇ ਤੁਸੀਂ ਆ ਆ ਫੇਰ ਕੱਢ ਕੱਢ
ਚੱਲ ਜਾਨੂੰ ਫੜਾਓ ਹੁਣ ਵਲੋਗ ਨੂੰ।
ਚਲ ਆ
ਚਲਾਈ ਜਾਂਦੇ ਆ।
ਲਓ ਜੀ ਚੀਮਾ ਭਾਜੀ, ਕੇਕ ਦਾ ਟਾਈਮ ਆ ਗਿਆ, ਸੋ ਸਾਰੇ ਜਾਣੇ ਕੇਕ ਕੱਟੋ।
ਚੱਲੀ ਯਾਰ,
ਉਹ ਬਈ ਹੁਣ ਕੇਕ ਖਰਾਬ ਨਾ
ਮਾਸਟਰ ਜਾ ਕਟਾ ਦੇ ਕੇਕ ਯਾਰ।
ਉਹ ਅੰਦਰਲੇ ਪਾਸੇ ਸਹੀ ਨਹੀਂ ਬਣਨੀ ਵੀਡੀਓ, ਬਾਹਰਲੇ ਪਾਸੇ ਆਓ।
ਕਰਿਓ ਬਈ, ਹੁਣ ਕੇਕ ਖਾ ਲਿਓ, ਖਰਾਬ ਨਾ ਕਰਿਓ।
ਹਾਂ
ਇਹ ਚੀਮਾ
ਚੱਲ ਮਾਸਟਰ ਜਾ ਕਟਾ ਜਾ ਕੇ।
ਮੈਂ ਨਹੀਂ ਕਟਾਉਣਾ।
ਉਹ
ਸੰਨੀ ਡੌਨ।
ਯਾਰ ਉਹੀ ਗੱਲਾਂ ਕਰਨ ਨਹੀਂ ਕਰਦੇ, ਆ ਜਾਓ
ਨਹੀਂ ਕਰਦੇ ਭਾਜੀ, ਹੁਣ ਨਾ ਕਰਿਓ। ਓਏ ਸਾਲੋ, ਦਸ ਮਿੰਟ ਉਰੇ ਖੜ
ਆਵੇ ਅਸੀਂ ਤੁਹਾਡੇ ਕੋਲ ਖੜੇ।
ਬਾਹਰਲੇ ਪਾਸੇ ਆਓ।
ਭਾਬੀ ਆ ਜਾਓ, ਕੌਣ ਨਹੀਂ ਹੁੰਦਾ, ਆ ਜਾਓ।
ਮਾਸਟਰ ਵੀ ਡਰੀ ਜਾਂਦੇ ਦੱਸ।
ਜਾ ਮਾਸਟਰ ਭੱਜ, ਨਹੀਂ ਕਰਦੇ।
ਉਹ ਨਹੀਂ ਪਤਾ ਜਾਊਂਗਾ।
ਉਹ ਬਸ ਕਰੋ।
ਮੈਂ ਕੀ ਕਰਨਾ ਫਿਰ? ਮੈਂ ਖਵਾਉਣੀ ਆ।
ਬਸ ਕਰ ਭਰਾਵਾ।
ਜਾਨੂ, ਮੈਂ ਖਵਾ ਦਾਂ।
ਆਹ ਖਵਾ ਦੇ।
ਜਿਹੜੇ ਜੇਬੀ ਚ
ਆਵੇ ਭਾਬੀ ਹੁੰਦੇ ਨਾਲ।
ਓਏ ਆ ਜਾਓ।
ਜਾ ਮਾਰ ਨਹੀਂ, ਮੈਂ ਬਲੌਗ ਬਣਾਉਣਾ ਤਾਂ ਮੈਂ ਚੱਲ ਸਾਰਾ ਤੂੰ ਚੱਲ ਜਾ, ਮੈਂ ਬਹੁਤ ਕਮੈਂਟਰੀ ਨਹੀਂ ਕਰਨੀ।
ਮੈਂ ਬਣਾ ਦਿੰਦਾ।
ਮੈਂ ਨਹੀਂ ਕੋਲ, ਮੈਂ ਨਹੀਂ।
ਚਲੋ ਆਓ ਯਾਰ।
ਮੈਂ ਇੱਧਰ।
ਓਏ ਗਾਣੇ ਨਾ ਲਾਇਓ ਬਾਈ ਕੋਈ।
ਓਏ ਯਾਰ ਆ ਜਾਓ।
ਓ ਯਾਰ ਆ ਤਾਂ ਗਏ ਆ।
ਯਾਰ ਇੱਧਰ ਆਓ ਤੁਸੀਂ।
ਬੰਦ ਕਰ।
ਚੱਲ ਜਾਨੂ, ਮੈਂ
ਭਾਜੀ ਆ ਜਾਓ ਯਾਰ, ਮਾਟਰ ਭਾਈ
ਤੁਸੀਂ ਬੋਲਣਾ
ਯਾਰ ਆ ਗਏ, ਆ ਗਏ।
ਆ ਤੂੰ ਕਟਾ ਕੇ ਆਸ਼ਮ ਨੂੰ।
ਮੈਂ ਬਣਾਉਣੀ।
ਓਏ ਯਾਰ ਮੈਂ ਬੋਲਣਾ ਨਹੀਂ।
ਮੈਂ ਬਣਾ ਦਿੰਦਾ।
ਯਾਰ ਆਵੇ ਵਲੌਗ ਬਣਾ ਦੇ।
ਮੈਂ ਬਣਾਉਣਾ, ਮੈਂ
ਮੈਂ ਕੋਲੇ ਖੜਦਾ, ਮੈਂ ਕੋਲੇ ਖੜਦਾ, ਚਲੋ।
ਤੇ ਜਾਓ।
ਮੈਂ ਕੋਲੇ ਖੜਦਾ, ਚਲੋ।
ਜਾਨੂ ਫਿਰ ਮੈਂ ਅੰਦਰ ਨਾ ਮਾਰ ਦੂੰਗਾ ਵੀਡੀਓ ਬਣਾਉਂਦੇ ਤੇ।
ਉਹ ਚਲੋ ਭਾਜੀ ਫੋਨ ਮੈਂ ਮੇਰਾ ਵਲੋਗ ਵੇਖ।
ਫਿਰ ਮੈਂ ਬਣਾ ਦਿੰਦਾ।
ਕੁਛ ਨਹੀਂ ਯਾਰ।
ਉਹ ਵੀ ਤੇ ਸ਼ੱਕ ਬਹੁਤ।
ਲਓ ਜੀ, ਹੁਣ ਸਾਰੇ ਡਰੀ ਜਾਂਦੇ ਆ। ਚੱਲ ਚਲੋ ਚੱਲ।
ਪਤਾ ਨਹੀਂ ਏਦਾਂ ਦੇ ਨਹੀਂ।
ਏਦਾਂ ਸਹੀ।
ਇਹ ਮੈਂ
ਓਏ ਓਏ ਓਏ,
ਇਹ ਮੈਂ ਕਟਵਾਉਣਾ ਹੈ, ਮੈਂ ਖਰਾਬ ਨਹੀਂ ਕਰਨਾ।
ਲਓ ਜੀ, ਮਾਸਟਰ ਦਾ ਵੀ ਨੰਬਰ ਲੱਗ ਗਿਆ।
ਉਹ ਨੈਪਕਿਨ ਤਾਂ ਦਿਓ।
ਓਏ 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 ਓਏ, ਲਓ ਜੀ, ਇਹਦੇ ਮਾਸਟਰ ਦਾ ਵੀ ਨੰਬਰ ਲੱਗ ਗਿਆ ਬਾਊ ਜੀ।
ਨਾ, ਦੁਕਾਨ 'ਚ ਨਾ ਕੰਮ ਕਰੋ।
ਭਾਜੀ, ਇੱਕ ਤਾਂ ਕੱਟ ਦਈਏ ਹੁਣ।
ਭਾਜੀ ਬਸ
ਹਾਂ, ਮੈਂ ਲੈ ਕੇ ਆਈ, ਮੈਂ ਕਟਵਾਉਣਾ ਹੈ।
ਲੋਕਾਂ ਦੇ
ਹੁਣ ਤਾਂ ਜਿੰਨਾ ਮਰਜ਼ੀ ਲਾ ਲਾ।
ਇਹ ਵੇਸਟ ਆਫ ਮਨੀ ਕਰਦੇ ਵੇ ਭਾਜੀ।
ਨਾ ਲੱਗਦਾ, ਨਾ ਲੱਗਦਾ, ਹੋਰ ਲਾ ਲਾ ਲਾਉਣਾ ਤੇ ਹੋਰ ਤਾਂ ਹੋਰ ਲਾ ਲਾ।
ਮੈਂ ਨਹੀਂ ਆਉਂਦਾ।
ਨਾ ਲੱਗਦਾ, ਨਾ ਲੱਗਦਾ।
ਆ ਜਾ ਹੁਣ ਜਾਨੂ ਯਾਰ, ਕੇਕ ਕੱਟੀਏ।
ਭਾਜੀ, ਉਹ ਕੇਕ ਨਾ ਖਰਾਬ ਕਰਿਓ।
ਨਹੀਂ ਨਹੀਂ, ਕੇਕ ਕੱਟਣਾ।
ਨਹੀਂ ਭਾਜੀ, ਤੁਸੀਂ ਹੁਣ ਮੇਰਾ ਮੇਰੀ ਵਾਰੀ ਹੋ ਗਈ।
ਕੱਟੋ ਤੁਸੀਂ, ਫਿਰ ਖਵਾਨੇ ਸਾਰੇ।
ਚਲੋ ਆ ਜਾਓ। ਓ ਯਾਰ ਹੱਥ ਫੜ ਕੇ ਕੱਟੋ ਨਾ। ਆ ਜਾਓ, ਇੰਨੀ ਦੂਰੋਂ ਆਏ ਆ।
ਵੀਡੀਓ, ਇੱਕ ਮਿੰਟ ਰੁਕ ਜਾਓ। ਚੱਲ ਜਾਨੂ, ਵੀਡੀਓ।
ਜਨ ਭਾਈ ਰੱਖ ਲਓ, ਕੋਈ ਗੱਲ ਨਹੀਂ।
ਆ ਜਾ ਯਾਰ ਜਾਨੂ, ਆ ਯਾਰ।
ਚਲੋ, ਚਲੋ।
ਉਹ ਹੱਥ, ਉਹ ਯਾਰ ਵੀਡੀਓ ਫੜੋ ਕੈਮਰਾ।
ਓਏ ਭਾਜੀ ਨਹੀਂ ਚੱਲਣੇ, ਮੈਂ ਬੋਲਣੀ ਆ।
ਉਹ ਤੂੰ ਬੋਲ ਨਹੀਂ ਯਾਰ। ਓ ਯਾਰ
ਜਾ ਖੜ ਜਾ ਯਾਰ, ਮੈਂ ਬਣਾ ਦਿੰਦਾ ਵਾਂ। ਮੈਂ ਮੈਂ ਬੋਲ ਦੂੰਗਾ, ਫੜਾ।
ਸਾਰੇ ਪਿੱਛੇ ਆਓ ਨਾ।
ਨਹੀਂ ਚਲੋ, ਮੈਂ ਨਹੀਂ ਜਾਣਾ।
ਭਾਜੀ ਆ ਜਾਓ ਹੁਣ, ਭਾਬੀ ਨੇ ਮੋਰੇ ਹੋ ਜਾਣਾ ਫੇਰ ਕਿਹੜੀ ਗੱਲ ਇੱਥੇ।
ਨਹੀਂ ਕਰੋ, ਮੈਂ ਹੈਗਾ ਭਾਜੀ, ਮੇਰੀ ਆਵਾਜ਼।
ਆ ਫੋਨ ਚੱਕ ਕੇ ਫੋਨ ਐਵੇਂ ਚੁੱਕ ਲਈ।
ਮਾਸਟਰ ਕਿੱਧਰ ਗਿਆ? ਮਾਸਟਰ ਆਇਆ ਲਾਗੇ।
ਮਾਸਟਰ ਬਾਅਦ ਚ।
ਮਾਸਟਰ ਯਾਰ, ਯਾਰ ਇਹ ਬਾਹਰ ਆ ਕੇ ਕੇਕ ਕਟਾਓ ਯਾਰ।
ਹੁਣ ਬਾਹਰ ਆ ਜਾਓ ਸਾਰੇ ਜਣੇ ਯਾਰ।
ਹੁਣ ਇਹ ਤਾਂ ਲਿਬੜਾ ਹੀ ਆ, ਕੋਲੇ ਹੀ
ਉਹੀ ਗੱਲਾਂ ਕਰੀ ਜਾਂਦੇ ਆ, ਹੁਣ ਉਹੀ ਗੱਲਾਂ ਲੱਗਦੇ ਆ। ਬਾਹਰ ਆ ਜਾਓ।
ਕਿੰਨੇ ਬੁਰੇ ਹਾਲ ਹੋਏ ਪਏ ਇਹਦੇ, ਇੱਧਰ ਚੈੱਕ ਕਰੋ।
ਉਹ ਰਾਵਣ ਫੜੀ ਓਏ।
ਆਜੋ ਯਾਰ, ਮੈਂ ਕਰ ਲੂੰਗਾ, ਚਲੋ ਭਾਜੀ।
ਜੱਸੀ ਰਾਵੜ ਦੇਈ ਓਏ ਰਾਵੜ।
ਜਾਨੂ, ਇਹ ਚੱਲੋ, ਕਿਉਂ ਕਰੀ ਜਾਂਦੇ ਹੋ?
ਤੂੰ ਬੋਤਲਾਂ ਬਣਾ ਲਈ।
ਚਲੋ ਭਾਜੀ, ਮੈਂ ਵੀ ਹੱਥ ਫੜੋ, ਚਲੋ। ਹੈ, ਚੱਲ ਆ ਮਾਸਟਰ।
ਆ ਲੈ।
ਭਾਜੀ ਏਦਾਂ ਨਹੀਂ ਬਾਹਰ ਦੀ।
ਉਹ ਹੱਥ ਚੱਕੋ, ਆਹ ਹੱਥ ਚੱਕੋ ਮਾੜਾ ਜਿਹਾ।
ਕਿਹੜਾ?
ਜਾਓ, ਹੱਥ ਚੱਕੋ।
ਓਏ ਓਏ, ਮੇਰੇ ਨਾਲ ਕਿਉਂ?
ਲੱਗ ਗਿਆ ਹੁਣ।
ਲੱਗ ਗਿਆ, ਲੈ ਲਓ।
ਹਾਏ, ਮੈਨੂੰ ਵੀ।
ਭਾਜੀ ਤੁਸੀਂ ਕਿਹਾ ਸੀ ਹੱਥ ਚੱਕੋ।
ਨਾ ਨਾ, ਤੂੰ ਰਹਿਣ ਦੇ ਤੈਨੂੰ।
ਹਾਏ ਸਾਡੀਆਂ ਘੜੀਆਂ।
ਭਾਜੀ ਹੁਣ ਬਸ।
ਆ ਭਾਈ ਆ ਚੱਕ।
ਭਾਬੀ ਕੱਪੜਿਆਂ ਦੇ ਵੀ ਆ।
ਆਹ ਵੇਖ ਲਓ ਭਾਜੀ, ਮੇਰੇ ਕੱਪੜੇ ਲਵੇੜਦੇ।
ਆ ਆ ਜਾ ਇੱਧਰ। ਸਾਡੀਆਂ ਘੜੀਆਂ ਉਹਦੇ ਐਵੇਂ ਉਹਦੇ ਉਹਦੇ ਐਵੇਂ ਬਾਹਰ ਫੜੀ ਉਹਦੇ
ਉਹ ਬਣ ਗਿਆ ਕੰਮ।
ਆ ਭਾਜੀ, ਆ ਭਾਜੀ।
ਆ ਜਾ ਹੁਣ। ਏਦਾਂ ਹੀ ਧੱਕੇ ਨਾਲ ਮੈਂ ਕਰ ਦੂੰਗਾ।
ਲਓ ਜੀ, ਲਓ ਜੀ।
ਕਿੱਥੇ ਆ ਚਾਕੂ ਦੇ ਓਏ?
ਚਲੋ ਬਸ।
ਤੁਸੀਂ ਪਹਿਲਾਂ ਕੱਟੋ।
ਆਜੋ।
ਲਓ ਓਕੇ ਯਾਰ,
ਆਜੋ ਵੀ। ਚੱਲ ਮਾਸਟਰ, ਥੋੜਾ ਅੱਗੇ ਕਰਕੇ ਚਲੋ।
ਹੁਣ ਨਹੀਂ ਪਾਉਣਾ ਬਸ।
ਸਾਡਾ
Birthday to you.
Happy birthday to you.
Happy birthday
Dear Cheema, happy birthday to you.
ਤਾੜੀਆਂ ਮਾਰੋ, ਤਾੜੀਆਂ ਮਾਰੋ। ਨਾ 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 ਨਾ, ਕੁਛ ਨਹੀਂ ਕਰਨਾ।
ਤੂੰ ਵੀ ਲਾ ਲੈ ਯਾਰ ਮਾੜਾ।
ਭਾਜੋ ਭੱਜ। ਓ ਭਾਜੀ, ਤੂੰ ਤਾਂ ਆਪਣੇ ਬੰਦਿਆਂ ਦੇ
ਆਪਣੇ ਆ, ਭਾਜੋ।
ਆਪਣੇ ਬੰਦਿਆਂ ਤੇ ਹਮਲਾ ਕਰਨੀ ਜਾਂਦਾ ਤੂੰ।
ਉਹ ਸਾਲਿਓ, ਇੱਕ ਚੀਜ਼ ਦੱਸੋ ਮੈਨੂੰ।
ਮਾੜੀ ਗੱਲ।
ਆਹ ਲਾਲ ਮਿਰਚਾਂ ਕਿਹਨੇ ਪਾਈਆਂ ਅੱਜ?
ਉਹ ਬੰਦੇ ਦੁਕਾਨੋਂ ਦੁਕਾਨੀ ਹੋ ਗਏ ਆ ਵੇ ਲੁਕੇ।
ਆ ਲਾਲ ਮਿਰਚਾਂ ਪਾਈਆਂ ਅੱਜ, ਲਾਲ ਮਿਰਚਾਂ।
ਓਏ ਓਏ,
ਓਏ ਆ ਨਾ ਮਾਰਿਓ, ਮਿਰਚਾਂ ਪਾਈਆਂ ਇੱਥੇ।
ਮਿਰਚਾਂ ਨਹੀਂ ਗਿਆ।
ਆ ਨਾ ਕਿਸੇ ਤੇ ਪਾ ਦਿਓ ਬਈ।
ਉਹ ਆ ਕਾਲਾ, ਆ ਕਾਲਾ ਪਾਣੀ ਨਾ ਪੀਵੀਂ, ਆ ਕਾਲਾ, ਆ ਕਾਲਾ ਪਾਣੀ ਨਾ ਪੀਵੀਂ,
ਆ ਕਾਲਾ ਪਾਣੀ ਨਾ ਪੀਵੀਂ।
ਆ ਧੋਖਾ ਹੋ ਗਿਆ, ਧੋਖਾ ਭਾਜੀ।
ਧੱਕਾ। ਪਾਣੀ ਪੀਣਾ, ਪਾਣੀ ਪਾਣੀ ਪਾਣੀ।
ਧੋਖਾ ਹੋ ਗਿਆ, ਧੋਖਾ।
ਉਹ ਆ ਕੋਈ ਖਾਇਓ ਨਾ।
ਓਏ ਓਏ,
ਕੰਮ ਪਾਣੀ ਦੇ ਓਏ।
ਕੰਮ ਖਤਰੇ ਵਾਲਾ ਹੀ ਆ।
ਉਲਟੀਆਂ ਮਾਰਤੀਆਂ ਤੁਸੀਂ। ਆਏ ਓਏ। ਮਿਰਚ ਬਹੁਤ ਜ਼ਿਆਦਾ। ਓਹ।
ਕੀ ਹੋ ਗਿਆ ਭਾਜੀ?
ਕੀ ਹੋਇਆ ਇਹਨਾਂ ਦੇ ਕੋਲ?
ਮਿਰਚ ਬਹੁਤ ਜ਼ਿਆਦਾ।
ਨਹੀਂ ਯਾਰ।
ਨਹੀਂ ਭਾਜੀ, ਮਿਰਚ ਪਵਾਈ
ਪਾਈ ਮਿਰਚ ਮਿਰਚ ਤਾਂ ਪਵਾਈ ਨਹੀਂ।
ਸੱਚੀ ਮਿਰਚ ਪਾਈ।
ਓਏ ਨਾ, ਉਹ ਨਾ ਲਾ ਲਿਓ, ਉਹ ਨਾ ਬਹੁਤ ਬਸ।
ਕਾ ਚਿੰਮੇ ਭਾਜੀ, ਖੰਡ ਖਾ।
ਖੰਡ ਖਾਓ ਭਾਜੀ, ਖੰਡ।
ਖਵਾਓ ਮੇਰਾ।
ਸ਼ੂਗਰ ਨਾ ਵਧਾ ਲਿਓ, ਥੋੜੀ ਖਾਇਓ ਭਾਜੀ।
ਨਹੀਂ ਜੱਸੇ, ਲਾਲ ਲਾਲ ਨਹੀਂ ਕੱਢ ਵਿੱਚ ਉਹ ਬੂਰਾ ਜਿਹਾ ਵੀ ਆ ਨਾਲ ਹੀ। ਲਾਲ ਜਿਆਦੀਆਂ ਨਹੀਂ ਲਾਲ ਤਾਂ ਮਾੜੀਆਂ ਹੀ ਆ ਕੋਈ।
ਮੇਰੇ ਆ ਸਾਰੇ ਬੁੱਲ
ਸਾਰੇ ਹੀ ਲਵੇਟ ਤੇ ਸਾਰੇ ਹੀ।
ਮਿਰਚਾਂ ਇੰਨੀਆਂ ਜ਼ਿਆਦਾ ਪਾਤੀ ਇਹਨਾਂ ਨੇ ਵਿੱਚ, ਮੈਨੂੰ ਪਹਿਲਾਂ ਲੱਗਾ ਚਾਕਲੇਟ ਆ, ਜਦੋਂ ਮੈਂ ਖਾ ਲਈ ਮੇਰੇ ਸਾੜ ਪੈਣ ਲੱਗ ਪਿਆ, ਮੈਨੂੰ ਨਾਲ ਹੀ ਉਲਟੀ ਆ ਗਈ। ਹਜੇ ਵੀ ਬੁੱਲ ਸੜਦੇ ਪਏ ਆ, ਇੰਨੀ ਤੇਜ਼ ਮਿਰਚਾਂ ਪਾਈਆਂ ਇਹਨਾਂ ਨੇ, ਐਂਡ ਕਰਾਤੀ।
ਲੋਕਿਓ, ਹੁਣ ਬਸ ਸੰਗਤਾਂ ਕਹਿੰਦੇ ਜਾਣ ਦੀ ਤਿਆਰੀ ਕਰੀ ਜਾਂਦੀ। ਜਿਹੜਾ ਆਪਾਂ ਯਤਨ ਕਹਿੰਦੇ ਲੈ ਕੇ ਆਏ ਸੀਗੇ, ਜਿਹੜਾ ਆਪਾਂ ਕਹਿੰਦੇ ਕਿ ਇੱਕ ਚੀਜ਼ ਸੋਚ ਕੇ ਆਏ ਸੀ, ਉਹ ਕੰਮ ਆਪਣਾ ਪੂਰਾ ਸਫਲ ਹੋ ਗਿਆ। ਬਾਕੀ ਹਾਂਜੀ ਮਾਸਟਰ ਜੀ, ਹਜੇ ਵੀ ਕੋਈ ਸੋਚਦੇ ਪਏ, ਤੁਹਾਡਾ ਕੀ ਪਲੈਨਿੰਗ ਚੱਲਦੀ?
ਉਹ ਯਾਰ, ਇੱਕ ਥੋੜਾ ਵੀ ਸੋਚਿਆ, ਇੱਕ ਪ੍ਰੈਂਕ ਹੋਵੇ ਬੰਦੇ ਨੂੰ ਝਟਕਾ ਲੱਗਦਾ। ਤੁਸੀਂ ਤੇ ਮੇਰੇ ਤੇ ਪ੍ਰੈਂਕ ਤੇ ਪ੍ਰੈਂਕ। ਤੁਸੀਂ ਤਿੰਨ ਜਾਣੇ, ਮੈਂ ਤੁਹਾਡੇ ਕੋਲ ਤਿੰਨਾਂ ਕੋ ਜਾਣਾ।
ਭਾਜੀ, ਮੈਂ ਕੁਛ ਨਹੀਂ।
ਮੇਰੀ ਗੱਲ ਸੁਣੋ ਪਹਿਲਾਂ, ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਡੇ ਕੋਲ ਜਾਣਾ ਤਿੰਨਾਂ ਕੋ ਕੱਲਾ ਕੱਲਾ, ਪ੍ਰੈਂਕ ਤੁਹਾਡੇ ਸੋਚੇ ਹੁੰਦੇ ਆ, ਤੁਸੀਂ ਤਿੰਨ ਆਏ ਆਪਣੇ ਆਪਣੇ ਪ੍ਰੈਂਕ ਲੈ ਕੇ, ਚੌਥੀ ਆਸ਼ਮਾ ਦਾ ਵੱਖਰਾ ਪ੍ਰੈਂਕ ਸੀ।
ਹਾਂਜੀ।
ਭਾਜੀ ਮੈਂ ਤਾਂ
ਮੇਰੇ ਨਾਲ ਤੂੰ ਹੀ ਤਾਂ ਛੇੜ ਪਾਈ ਸਾਲੇ ਦਾ ਕੇਕ ਮੇਰੀ ਅੱਖਾਂ 'ਚ ਪਾਤਾ ਤੂੰ।
ਆਪਾਂ ਨੂੰ ਨਹੀਂ ਪਤਾ ਭਾਜੀ ਕਿਸੇ ਗੱਲ ਦਾ ਵੀ।
ਆ ਜਿਹੜਾ ਕਹਿੰਦਾ ਨਾ ਆਪਾਂ ਨੂੰ ਨਹੀਂ ਪਤਾ, ਇਹ ਸਾਲਾ ਜੜ ਆ, ਇੱਥੋਂ ਸ਼ੁਰੂ ਹੁੰਦਾ ਸਾਰਾ ਕੁਝ, ਸਾਰਾ ਕੁਝ ਇੱਥੋਂ ਸ਼ੁਰੂ ਹੁੰਦਾ। ਤੇ ਮਿਰਚ ਵਾਲਾ ਪ੍ਰੈਂਕ ਤੂੰ ਹੱਥ ਨਾਲ ਤੇ ਮਿਰਚਾਂ ਪਾਉਣ ਡਿਆ ਆ। ਮੈਂ ਦੇਖ ਲਈ ਵੀਡੀਓ ਬਲੌਗ 'ਚ, ਤੁਸੀਂ ਦੇਖ ਹੀ ਲੈਣਾ ਕਿ ਹੱਥ ਨਾਲ ਪਾਉਂਦਾ ਪਿਆ।
ਮਾਸਟਰ ਸਾਲਾ ਵਲੌਗ ਦੇ ਐਂਡ ਤੱਕ ਵੀ ਨਹੀਂ ਮੰਨਣਾ ਕਿ ਕਿਹਨੇ ਕੀਤਾ।
ਆਪਾਂ ਨੂੰ ਪਤਾ ਹੀ ਨਹੀਂ ਮੈਨੂੰ ਤਾਂ ਕਿਸੇ ਗੱਲ ਦਾ।
ਆਹੋ, ਕੰਧ ਜਿਹੜੀ ਕੇਕ 'ਚ ਤੂੰ ਹੀ ਲਾਈ ਆ ਸਾਡਾਂ ਦੇ।
ਆਹੋ, ਸੀਮੈਂਟ ਪਾਇਆ ਭਾਜੀ ਨੇ ਉੱਪਰ ਐਂ ਕਰਕੇ।
ਆ ਮੇਰੀਆਂ ਅੱਖਾਂ ਦੇ ਵਿੱਚ ਹਜੇ ਤੱਕ
ਫਿਰ ਕੰਧ ਕੀਤੀ।
ਬੁੱਲਾਂ ਦੇ ਬੁੱਲਾਂ ਦੇ ਸਾੜ ਵੀ ਜਲਣ।
ਇਹ ਹੁਣੇ ਭਾਈ ਸੌਂਫ ਖਾਓ ਇੱਥੋਂ।
ਬਹੁਤ ਸਾੜ ਪੈਣ ਡਿਆ ਬੁੱਲਾਂ ਦੇ।
ਕੋਈ ਚੱਕਰ ਨਹੀਂ। ਆਜੋ ਬਾਈ, ਆਜੋ ਆਜੋ। ਹੁਣ ਹੁਣ ਚੀਮਾ ਭਾਈ ਨੂੰ ਕਹਿੰਦੇ ਤੁੰਨ।
ਬਾਬਾ ਸਾਲਿਆਂ ਦੇ ਹੁਣ ਆਪਾਂ
ਲਓ ਜੀ, ਬਾਬਾ ਸਾਲਿਆਂ ਦੇ ਚੀਮਾ ਭਾਜੀ ਦੇ ਬਰਥਡੇ ਦੀ ਪਾਰਟੀ ਚੱਲ ਰਹੀ ਆ।
ਡਨ।
ਚਲੋ ਆਜੋ ਆਜੋ। ਕੇਕ ਹੋਰ ਆ ਗਿਆ ਚੀਮਾ ਭਾਜੀ, ਸਪੈਸ਼ਲ thanks. ਆਜੋ ਆਜੋ ਚੀਮਾ ਭਾਜੀ, ਇੰਨੀ ਚੜਾਈ ਤਾਂ ਸੁਖਬੀਰ ਬਾਦਲ ਦੀ ਨਹੀਂ। ਆਜੋ ਆਜੋ, ਇੱਕ ਫੋਨ ਤੇ ਕੰਮ ਚੱਲਦਾ ਦੂਜਾ ਕੇਕ ਹੈ। ਲਓ ਜੀ, ਓਏ ਹੋਏ ਹੋਏ ਭਾਜੀ, ਓਏ ਹੋਏ।
ਆਹ ਤਾਂ ਪਾ ਦੇਣੀਆਂ, ਇਹਨਾਂ ਦਾ ਕੀ ਆ?
ਭਾਈ ਆ
ਮਾਸਟਰ ਜੀ ਤੇ ਸਾਡਾ ਮੰਗਲ ਭਰਾ ਆ ਗਿਆ।
ਗੱਲ ਫੇਰ ਇੱਥੇ
ਕੇਕ ਲੈ ਕੇ। ਮੋਮਬੱਤੀਆਂ ਨਹੀਂ ਲਾਉਣੀਆਂ ਮਾਮਾ।
ਉਹ ਮੈਂ ਵਿਖਾਇਆ ਹੀ ਨਹੀਂ।
ਚੱਲ।
ਆ ਜਾ ਜੀ।
Happy birthday
do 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 ਚੂ।
ਹੈਪੀ ਬਰਥਡੇ ਚੀਮੇ। ਚੀਮੇ ਨੂੰ ਡਰੋਨ ਹੋ ਗਿਆ। ਚੱਲ ਚੱਕ ਚੱਕ। ਆਲੇ ਅੱਠ ਸੌ ਦਾ ਉਹਨਾਂ ਦਾ ਸੱਤਿਆਨਾਸ਼ ਕਰਨ ਲੱਗੇ। ਲਓ ਜੀ, ਚੱਕੋ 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 ਬਈ, ਚੱਕੋ ਚੱਕੋ। ਓਏ ਹੋਏ ਹੋਏ, ਚੀਮਾ ਫੇਰ।
ਆ ਚੱਕ
ਓ ਚੀਮਾ ਫੇਰ।
ਭਾਈ ਆ ਨਹੀਂ ਸੀ ਹੁਣ ਆਪਣਾ ਆਈਡੀਆ, ਠੀਕ ਆ?
ਆ ਕਿਹਦਾ ਆਈਡੀਆ ਸੀ?
ਇਹ ਕਿਹਦਾ ਆਈਡੀਆ
ਓਏ ਆ ਕਿਹਦਾ ਆ ਕਿਹਦਾ ਆਈਡੀਆ ਸੀਗਾ?
ਆਹ ਦਾੜੀ ਨੂੰ ਲਾ
ਓਏ ਆ ਕੀ ਕਰਤਾ ਹੈ ਮੁੰਡਿਆਂ ਨੇ?
ਓਏ ਹੋਏ ਹੋਏ ਹੋਏ,
ਆਹ
ਬੁੱਢਾ ਹੋ ਗਿਆ।
ਆ ਲੈ।
ਹੁਣ ਬੜੇ ਪਾਪਾ ਜੀ, ਪਾਪਾ ਜੀ,
ਇੱਕ ਪਾਪਾ ਦੇ ਸੌ ਸਿਆਪਾ।
ਇਹ ਜਿਵੇਂ ਦਾੜੀ ਬੰਨੀ ਨਹੀਂ ਹੁੰਦੀ ਉਹ
ਦਾੜੀ ਬੰਨੀ ਠਾਠੀ ਬੰਨੀ ਠਾਠੀ।
ਜੱਸੀ, ਇਹ ਆਪਣਾ ਮੰਗਲ ਉਹ ਸਟਾਫ ਨੂੰ ਦੇ ਲੈ ਜੀ। ਆਹ ਜਿਹੜੇ ਬੰਦੇ ਆ ਨਾ, ਆਹ ਐਂਡ ਤੇ ਆਏ ਜਿਹੜੇ, ਇਹਨਾਂ ਨੇ ਜਿਹੜਾ ਕੰਮ ਕਰ ਦਿੱਤਾ ਨਾ, ਦਾੜੀ ਨਹੀਂ ਕੇਕ ਲਾਤਾ, ਹੁਣ ਇਦਾਂ ਲੱਗਦਾ ਜਿੱਦਾਂ ਫਿਕਸ ਹੋ ਲੱਗੀ ਹੁੰਦੀ ਆ ਹੈ। ਤੇ ਬਾਕੀ ਹੁਣ ਬਾਬਾ ਵਾਲਿਆਂ ਦੇ ਰੋਟੀ ਦਾ ਟਾਈਮ ਆ। ਮੰਗਲ ਆ ਜਾ, ਪ੍ਰਸ਼ਾਦਾ ਛਕਾਈਏ।
ਚਲੋ ਕੋਈ ਨਹੀਂ।
ਅੱਜ ਦਾਲ ਫੁਲਕਾ ਛਕਾਈਏ ਭਾਜੀ।
ਬਸ ਮਿਹਰਬਾਨੀ।
ਲੈਗ ਪੀਸ ਨਾਲ।
ਨਹੀਂ ਅਸੀਂ।
ਹਾਂਜੀ, ਆ ਗਈ। ਚਲੋ ਚਲੋ, ਆ ਗਏ।
ਚਲੋ ਕੋਈ।
ਆ ਜਾਓ ਮਣੀ ਭਾਜੀ ਯਾਰ। ਬਾਕੀ ਸਾਡੇ ਇੱਕ ਦੋ ਬੰਦੇ ਆਉਣ ਡੇ ਆ ਤੇ ਰੋਟੀ ਸਾਡੀ ਆ ਗਈ ਆ। ਓ ਯਾਰ, ਉਹ ਜੱਸੇ, ਓ ਯਾਰ ਸਬਜ਼ੀ ਤੇ ਨਹੀਂ ਕੁਛ ਪਾਇਆ ਯਾਰ ਕਿਤੇ?
ਤੁਹਾਨੂੰ ਮੈਂ ਕਿਹਾ ਧਿਆਨ ਨਾਲ ਸਬਜ਼ੀ।
ਓ ਯਾਰ ਮੈਨੂੰ ਇਹ ਤੋਂ ਡਰ ਹੀ ਲੱਗਦਾ ਯਾਰ। ਆ ਭੈਣ, ਮੈਂ ਬਾਹਰ ਗਿਆ ਹੀ ਨੇ, ਪਤਾ ਨਹੀਂ ਕੀ ਕਰ ਦਿੱਤਾ ਯਾਰ।
ਲਓ ਜੀ, ਹੁਣ ਆਪਣਾ ਬਰਥਡੇ ਸੈਲੀਬ੍ਰੇਟ ਹੋ ਗਿਆ। ਹੁਣ ਲਾਸਟ ਟਾਈਮ ਸ਼ਾਮ ਦੇ ਟਾਈਮ ਆਪਾਂ ਰੋਟੀ ਲੱਗੇ ਖਾਣ ਸਾਰੇ ਜਾਣੇ, ਤੇ ਰੋਟੀ ਖਾ ਕੇ ਫਿਰ ਆਪਾਂ ਸਾਰੇ ਜਾਣੇ ਆਪਣੇ ਆਪਣੇ ਘਰਾਂ। ਅੱਜ ਰਹਿ ਲਓ ਯਾਰ, ਮਾਸਟਰ ਦਾ ਔਖਾ। ਮਾਸਟਰ ਜੀ ਅੱਜ ਰਹਿ ਲਓ ਵੀਰ।
ਮੇਰਾ ਔਖਾ ਨਹੀਂ ਤੇ ਆਪਾਂ ਜਾਂਦੇ ਹੀ ਨਹੀਂ।
ਯਾਰ ਕਦੀ ਨਹੀਂ ਤੈਨੂੰ ਕਿਹਾ ਹੈਗਾ ਨਾ ਤੂੰ ਆਇਆ, ਜੇ ਅੱਜ ਆਇਆ ਤੇ ਫਿਰ ਰਹਿ ਲੈ ਮੇਰਾ ਵੀਰ ਪਹਿਲੀ ਵਾਰੀ। ਨਹੀਂ ਤੂੰ ਹਰ ਵਾਰੀ ਅਗਲੀ ਵਾਰੀ ਅਗਲੀ ਵਾਰੀ ਕਰਦਾ ਯਾਰ। ਯਾਰ ਆਹ ਤਾਂ ਗੱਲ ਗਲਤ ਆ ਜੱਸੇ ਯਾਰ, ਹਰ ਵਾਰੀ ਅਗਲੀ ਵਾਰੀ ਕਰ ਦਿੰਦਾ, ਉਹ ਮੰਨ ਜਾਂਦੇ ਯਾਰ, ਪਿਆਰ ਨੀਗਾ ਹੈਗਾ। ਅਗਲੀ ਵਾਰੀ ਤੂੰ ਅੱਜ ਰਹੇਂਗਾ ਨਾ, ਅੱਜ ਰਹੇਂਗਾ, ਮੈਂ ਇੱਕ ਰਾਤ ਤੇਰੇ ਘਰ ਰਹਿ ਕੇ ਜਾਣਾ, ਇੱਕ ਰਾਤ ਜਾਨੂ ਘਰ ਤੇ ਇੱਕ ਰਾਤ ਜੱਸੇ ਘਰ।
ਮੇਰੇ ਘਰੇ ਤਾਂ ਮੰਮੀ ਇਕੱਲੇ ਆ, ਨਹੀਂ ਤੇ ਮੈਂ ਜਾਂਦਾ ਹੀ ਨਹੀਂ ਸੀਰੀਅਸਲੀ।
ਚਲੋ ਯਾਰ ਮੰਮੀ ਇਕੱਲੇ ਆ ਤਾਂ ਕਰਕੇ ਨਹੀਂ ਰਹਿਣਾ। ਜਲਦੀ ਆਪਣਾ ਇੱਕ ਬਲੌਗ ਆਉਣਾ ਆ, ਆਪਾਂ ਘੁੰਮਣ ਫਿਰਨ ਜਾਣਾ ਆ ਹੁਣ। ਜਾਨੂ ਕਿੱਥੇ ਕਹਿੰਦੇ ਸੀ ਆਪਾਂ? ਜੈਪੁਰ। ਜੈਪੁਰ ਸਾਈਡ ਤੇ ਜਾਣਾ ਆਪਾਂ ਘੁੰਮਣ ਫਿਰਨ ਜਲਦੀ ਆ ਪੰਦਰਾਂ ਵੀਹ ਦਿਨਾਂ ਦੇ ਵਿੱਚ। ਹਾਂਜੀ,
ਤੂੰ ਕਿਹੜਾ ਜਾਣਾ?
ਅਸੀਂ ਮੁੰਡਿਆਂ ਮੁੰਡਿਆਂ ਨੇ ਜਾਣਾ ਪੁੱਤ। ਨਹੀਂ ਨਹੀਂ, ਮੁੰਡਿਆਂ ਮੁੰਡਿਆਂ ਨੇ ਜਾਣਾ।
ਜਾਵਾਂਗੇ ਜੀ ਨਾ, ਟੈਨਸ਼ਨ ਨਾ।
ਹੈ ਜੀ, ਹੈ ਜੀ, ਠੀਕ ਠੀਕ।
ਆਪਾਂ ਜਾਵਾਂਗੇ।
ਤੁਸੀਂ ਵੀ ਜਾਣਾ? ਨਹੀਂ, ਉਹ ਕਹਿੰਦੀ ਮੈਂ ਜਾਣਾ ਹੀ ਨਹੀਂ।
ਉਹ ਤਾਂ ਪਲੇਨ ਏਰੀਆ ਆ।
ਤਾਂ ਟਾਸ ਪਾ ਲਓ ਯਾਰ।
ਉਹ ਸਿੱਧਾ ਰਾਹ ਭਾਬੀ।
ਲਓ ਜੀ, ਉਹ ਡਰ ਗਈ ਆ ਜੀ, ਡਰ ਗਈ ਆ।
ਬਸ ਕਰੋ ਭਾਜੀ।
ਲਓ ਜੀ, ਬਹੁਤ ਬਹੁਤ thank you, ਤੁਸੀਂ ਮੇਰੇ ਬਰਥਡੇ ਤੇ ਆਏ ਭਾਜੀ, ਬਹੁਤ ਬਹੁਤ thank you ਜਾਨੂ ਭਾਜੀ, ਤੇ ਤੁਹਾਡਾ ਵੀ ਭਾਜੀ ਬਹੁਤ ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ ਭਾਜੀ, ਧੰਨਵਾਦ।
ਧੰਨਵਾਦ ਜੀ, ਧੰਨਵਾਦ ਭਾਜੀ।
ਭਾਜੀ ਇੱਧਰ ਵੀ ਕਹਿ ਦਿਓ ਬਲੌਗ ਨੂੰ ਭਾਜੀ ਵੱਧ ਤੋਂ ਵੱਧ ਸ਼ੇਅਰ।
ਭਾਜੀ, ਜਿੰਨਾ ਮੇਰਾ ਬੁਰਾ ਹਾਲ ਹੋਇਆ ਓਨਾ ਚੀਮੇ ਭਾਈ ਦਾ ਨਹੀਂ ਹੋਇਆ, ਤੁਸੀਂ ਵਲੌਗ 'ਚ ਦੇਖ ਹੀ ਲਿਆ ਹੋਣਾ। ਸੋ ਇਦਾਂ ਦੇ ਵਲੌਗ ਪ੍ਰੈਂਕ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ।
ਭਾਜੀ
ਸੋ ਸਪੋਰਟ ਕਰਿਆ ਕਰੋ।
ਹਰੇਕ ਵਲੌਗ ਨੂੰ ਹਰੇਕ ਵਲੌਗ ਨੂੰ ਸ਼ੇਅਰ ਕਰਕੇ ਤੇ ਕਮੈਂਟ ਸੋਹਣੇ ਸੋਹਣੇ ਜ਼ਰੂਰ ਕਰਿਆ ਕਰੋ।
ਓਕੇ ਆਸ਼ਮਾ, ਬਲੌਗ ਨੂੰ ਸ਼ੇਅਰ ਕਰ ਲਓ, ਇਹਨੂੰ ਵੀ ਕਹਿ ਦੇ।
ਓਕੇ ਵੀਰੇ, ਬਾਏ ਬਾਏ। ਵਲੌਗ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ।
ਜਾਨੂੰ ਪੰਜ ਮਿੰਟ ਲਾ ਕੇ ਚਾਰਜ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਜੀ ਕੀ।
ਵਾਹਿਗੁਰੂ ਜੀ ਕੀ ਫਤਿਹ। ਚਲੋ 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 ਚਲੋ। ਲੈ ਵੀ ਬਲੌਗ the and ਲੱਗੇ ਆਪਾਂ ਕਰਨ। ਕਹਿੰਦੇ ਓਏ ਓਏ ਇੱਧਰ ਤੁਸੀਂ ਵੀ ਕਹਿ ਦਿਓ ਕਿ ਬਲੌਗ ਕਿੱਦਾਂ ਲੱਗਾ, ਸਾਰੇ ਜਣੇ ਦੱਸੋ, ਸ਼ੇਅਰ ਕਰਨਾ ਚਾਹੀਦਾ ਕਿ ਨਹੀਂ?
ਲਾਈਕ, ਸ਼ੇਅਰ, ਕਮੈਂਟ ਕਰੋ।
ਓਕੇ ਸੀਗਾ ਗੀਨਾ, ਬਲੌਗ ਸ਼ੇਅਰ ਕਰ ਦੋਗਾ? ਸ਼ੇਅਰ ਕਰ ਦੋ।
ਸ਼ੇਅਰ ਕਰ ਦਿਓ, ਲਾਈਕ ਸ਼ੇਅਰ ਕਮੈਂਟ ਕਰ ਦਿਓ।
ਉੱਚੀ। ਆ ਦੇਖ ਹਰਗੁਣ ਕੀ ਕਰ ਦੋ, Like share comment ਕਰ ਦੋ।
Like share comment. ਸਬਸਕ੍ਰਾਈਬ ਕਿੰਨੇ ਕਰਨਾ?
ਤੇ ਬਾਕੀ ਇਦਾਂ ਦੇ ਨਵੇਂ ਨਵੇਂ ਬਲੌਗ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਤੇ ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ। ਜਿਹਨੂੰ ਜਿਹਨੂੰ ਮਜ਼ਾ ਆਇਆ ਬਲੌਗ ਦੇ ਵਿੱਚ ਜਰੂਰ ਸ਼ੇਅਰ ਲਾਈਕ ਕਮੈਂਟ ਠੋਕ ਦਿਓ, ਧੱਕ ਪਾ ਦਿਓ। ਧੰਨਵਾਦ ਜੀ।